ਦੋਸਤੋ, Swaran Ayurveda channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਜਾਂ ਫੋਲੋ ਕਰ ਲਿਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਔਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਫੋਲੋ ਕਰ ਲੈਣ। ਅੱਜ ਆਪਾਂ ਇੱਕ ਇਹੋ ਜਿਹੇ ਪਦਾਰਥ ਦੀ ਗੱਲ ਕਰਾਂਗੇ ਜਿਹਦਾ ਪ੍ਰਯੋਗ ਸਾਡੇ ਘਰਾਂ ਦੇ ਵਿੱਚ, ਸਾਡੀਆਂ ਰਸੋਈਆਂ ਦੇ ਵਿੱਚ ਆਮ ਹੀ ਹੁੰਦਾ ਹੈ। ਉਹ ਪਦਾਰਥ ਹੈ ਧਨੀਆ। ਧਨੀਏ ਦੇ ਗੁਣ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਧਨੀਏ ਦੇ ਕਿੰਨੇ ਫਾਇਦੇ ਹੁੰਦੇ ਆ। ਪਰ ਅੱਜ ਇੱਕ ਖਾਸ ਬਿਮਾਰੀ ਦੀ ਮੈਂ ਗੱਲ ਕਰੂੰਗਾ ਜਿਹਦੇ ਵਿੱਚ ਧਨੀਆ ਬਹੁਤ ਹੀ ਲਾਹੇਵੰਦ ਹੈ। ਉਹ ਬਿਮਾਰੀ ਹੈ ਥਾਇਰਾਇਡ। ਥਾਇਰਾਇਡ ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹਦਾ ਕੋਈ ਇਲਾਜ ਨਹੀਂ ਹੈ। ਸਾਰੀ ਜ਼ਿੰਦਗੀ ਡਾਕਟਰ ਤੁਹਾਨੂੰ ਇੱਕ ਗੋਲੀ ਤੇ ਲਗਾ ਦਿੰਦੇ ਆ। ਉਹ ਗੋਲੀ ਤੁਸੀਂ ਰੋਜ਼ ਖਾਈ ਚੱਲੋ ਸਾਰੀ ਜ਼ਿੰਦਗੀ ਵਾਸਤੇ ਤੇ ਥਾਇਰਾਇਡ ਸਾਡਾ ਕੰਟਰੋਲ ਦੇ ਵਿੱਚ ਰਹੂਗਾ। ਕਈ ਵਾਰ ਤਾਂ ਇਹ ਹੁੰਦਾ ਹੈ, ਗੋਲੀ ਖਾਣ ਦੇ ਬਾਵਜੂਦ ਵੀ ਥਾਇਰਾਇਡ ਜਿਹੜਾ ਹੈਗਾ ਕੰਟਰੋਲ ਦੇ ਵਿੱਚ ਨਹੀਂ ਰਹਿੰਦਾ। ਬਹੁਤ ਸਾਰੇ ਆਯੁਰਵੈਦਿਕ ਵਿਦਵਾਨਾਂ ਦੇ ਮਤ ਅਨੁਸਾਰ, ਰਿਸ਼ੀਆਂ ਮੁਨੀਆਂ ਦੇ ਤਜਰਬੇ ਚੋਂ ਇਹ ਗੱਲ ਨਿਕਲ ਕੇ ਆਈ ਹੈ ਕਿ ਸੁੱਕਾ ਧਨੀਆ ਤੁਸੀਂ ਲੈ ਲੈਣਾ ਹੈ, ਇੱਕ ਗਲਾਸ ਪਾਣੀ ਦੇ ਵਿੱਚ 1 ਜਾਂ 1.5 ਚਮਚ ਸੁੱਕਾ ਧਨੀਆ ਤੁਸੀਂ ਪਾ ਲੈਣਾ ਹੈ ਔਰ ਉਹਨੂੰ ਉਬਾਲ ਕੇ ਜਦੋਂ ਉਹ ਕੋਸਾ ਹੋ ਜੇ ਠੰਡਾ ਕਰਨ ਤੋਂ ਬਾਅਦ, ਉਦੋਂ ਤੁਸੀਂ ਸਵੇਰੇ ਘੁੱਟ-ਘੁੱਟ ਕਰਕੇ ਉਹਨੂੰ ਪੀਣਾ ਹੈ ਰੋਜ਼। ਤੁਸੀਂ ਦੇਖੋਗੇ 1.5-2 ਮਹੀਨੇ ਦੇ ਵਿੱਚ ਵਿੱਚ, ਹੋ ਸਕਦਾ ਉਸ ਤੋਂ ਪਹਿਲਾਂ ਹੀ ਤੁਹਾਡਾ ਜਿਹੜਾ ਥਾਇਰਾਇਡ ਹੈ ਉਹ ਕੰਟਰੋਲ ਦੇ ਵਿੱਚ ਆ ਜਾਊਗਾ। ਤੁਹਾਡੇ ਰਿਸ਼ਤੇਦਾਰਾਂ ਵਿੱਚੋਂ ਜਿਨ੍ਹਾਂ ਨੂੰ ਇਹ ਸਮੱਸਿਆ ਹੈਗੀ ਹੈ ਜਾਂ ਕਿਸੇ ਜਾਣਕਾਰ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ, ਉਹਦੇ ਨਾਲ ਤੁਸੀਂ ਇਹ ਫਾਰਮੂਲਾ ਜ਼ਰੂਰ ਸ਼ੇਅਰ ਕਰੋ। ਜੇ ਕਿਸੇ ਨੂੰ ਇਹਦਾ ਫਾਇਦਾ ਹੋ ਜਾਂਦਾ ਹੈ ਤਾਂ ਸਾਡੇ ਲਈ ਇਹੀ ਸਭ ਤੋਂ ਵੱਡੀ ਗੱਲ ਹੈ। ਸੁੱਕੇ ਧਨੀਏ ਤੋਂ ਬਿਨਾਂ ਤਾਜ਼ਾ ਧਨੀਆ ਵੀ ਜਿਹੜਾ ਬਹੁਤ ਯੂਜ਼ਫੁਲ ਹੈ। ਜਿਹਦੇ ਵਿੱਚ ਖੂਨ ਦੀ ਕਮੀ ਹੈ, ਜਿਨ੍ਹਾਂ ਦਾ HB ਘੱਟ ਹੈ, ਤਾਜ਼ੇ ਧਨੀਏ ਦੀ ਚਟਨੀ ਤੁਸੀਂ ਰੋਜ਼ ਬਣਾ ਕੇ ਤੁਸੀਂ ਉਹਨੂੰ ਸੇਵਨ ਕਰਾਓ। ਤੁਸੀਂ ਦੇਖੋਗੇ ਦਿਨਾਂ ਦੇ ਵਿੱਚ ਹੀ ਉਹਦਾ HB ਜਿਹੜਾ ਹੈਗਾ ਨਾਰਮਲ ਹੋ ਜਾਊਗਾ। ਇਸ ਤੋਂ ਬਿਨਾਂ ਸਾਡੇ ਆਯੁਰਵੈਦਿਕ ਸੈਂਟਰ ਦੇ ਵਿੱਚ ਔਰਤਾਂ ਤੇ ਮਰਦਾਂ ਦੇ ਹਰ ਕਿਸਮ ਦੇ ਰੋਗ ਦਾ ਇਲਾਜ ਕੀਤਾ ਜਾਂਦਾ ਹੈ। ਪੇਟ ਦੀ ਕੋਈ ਵੀ ਗੰਭੀਰ ਸਮੱਸਿਆ ਹੋਵੇ, ਜਲਨ ਹੋਵੇ, ਗੈਸ ਬਣਦੀ ਹੋਵੇ, ਪੁਰਾਣੀ ਕਬਜ਼ ਜਾਂ ਪੁਰਾਣੀ ਤੋਂ ਪੁਰਾਣੀ ਸੰਗ੍ਰਹਿਣੀ, ਗੋਡਿਆਂ ਮੋਢਿਆਂ ਦਾ ਦਰਦ, ਪੁਰਾਣਾ ਤੋਂ ਪੁਰਾਣਾ ਮਾਈਗ੍ਰੇਨ, ਇਸ ਤੋਂ ਬਿਨਾਂ ਕੋਈ ਵੀ ਬਿਮਾਰੀ ਹੋਵੇ, ਉਹਦਾ ਇਲਾਜ ਆਯੁਰਵੈਦਿਕ ਵਿਧੀ ਵਿਧਾਨ ਦੇ ਨਾਲ ਕੀਤਾ ਜਾਂਦਾ ਹੈ। ਤੁਸੀਂ ਕਿਸੇ ਵੀ ਬਿਮਾਰੀ ਬਾਰੇ ਕੋਈ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਕੋਈ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8437454700। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।